ਪੁਲਿਸ ਵੱਲੋਂ ਗੁੰਡਾਗਰਦੀ ਨੂੰ ਨੱਥ ਪਾਉਣ ਲਈ ਲਗਾਤਾਰ ਸਖਤ ਤੋਂ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਕਿਸੇ ਨੂੰ ਵੀ ਜ਼ਿਲ੍ਹੇ ਅੰਦਰ ਗੁੰਡਾਗਰਦੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਹਨ ਅਤੇ ਇਹ ਕਿਹਾ ਗਿਆ ਹੈ, ਜੋ ਸਮਾਜ ਵਿਰੋਧੀ ਅਨਸਰ ਸਮਾਜ 'ਚ ਘੁੰਮ ਰਹੇ ਹਨ, ਉਹਨਾਂ ਖਿਲਾਫ ਕੜੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਿਸੇ ਨੂੰ ਵੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇੱਥੋਂ ਤੱਕ ਵੀ ਆਦੇਸ਼ ਹੋਏ ਹਨ ਕਿ ਕੋਈ ਵੀ ਕਿਸੇ ਪਾਰਟੀ ਨਾਲ ਬਿਲੋਂਗ ਕਰਦਾ ਹੈ, ਸੱਤਾਧਾਰੀ ਧਿਰ ਨਾਲ ਬਿਲੋਂਗ ਕਰਦਾ ਹੈ ਜਾਂ ਵਿਪਕਸ਼ ਨਾਲ ਬਿਲੋਂਗ ਕਰਦਾ ਹੈ ਜਾਂ ਉਹਦਾ ਵਿਪਕਸ਼ ਨਾਲ ਕੋਈ ਰਿਸ਼ਤਾ ਹੈ ਜਾਂ ਸੱਤਾਧਾਰੀ ਪਾਰਟੀ ਨਾਲ ਰਿਸ਼ਤਾ ਹੈ, ਪਰ ਉਹ ਗੁੰਡਾ ਤੱਤਵ ਹੈ, ਸਮਾਜ ਵਿਰੋਧੀ ਹੈ, ਉਸ ਖਿਲਾਫ ਵੀ ਬਣਦੀ ਵਿਭਾਗੀਆ ਪੁਲਿਸੀਆ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਲੀਡਰਾਂ ਵੱਲੋਂ ਕਿਹਾ ਗਿਆ ਹੈ ਸਮਾਜ ਵਿੱਚ ਸਮਾਜ ਵਿਰੋਧੀ ਅਨਸਰਾਂ ਨੂੰ ਰਹਿਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਸਮਾਜ ਵਿਰੋਧੀ ਅਨਸਰ ਆਪਦਾ ਸਿਰ ਪਣਪਦੇ ਰਹਿੰਦੇ ਹਨ ਅਤੇ ਸਮਾਜ ਵਿੱਚ ਸਮਾਜ ਵਿਰੋਧੀ ਕੰਮ ਕਰਕੇ ਸਮਾਜ ਨੂੰ ਗੰਦਾ ਕਰਦੇ ਹਨ। ਅਜਿਹੀ ਇੱਕ ਘਟਨਾ ਫਾਜ਼ਿਲਕਾ ਦੇ ਡੀ ਏ ਜ਼ਿਲ੍ਹੇ ਵਿੱਚ ਪੈਂਦੇ ਅਬੋਹਰ ਦੇ D A V college ਦੇ ਬਾਹਰ ਵੇਖਣ ਨੂੰ ਮਿਲੀ, ਜਿੱਥੇ ਬਾਹਰ ਖੜ੍ਹੇ ਇੱਕ ਵਿਅਕਤੀ ਤੇ ਕੁਝ ਲੋਕਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਉਸ ਨੇ ਜ਼ਖਮੀ ਹਾਲਤ ਵਿੱਚ ਭੱਜ ਕੇ ਕਾਲਜ ਦੇ ਅੰਦਰ ਵੜ ਕੇ ਆਪਦੀ ਜਾਨ ਬਚਾਈ ਹੈ ਤੇ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਅਬੋਹਰ ਵਿਖੇ ਲਿਆਇਆ ਗਿਆ, ਜਿੱਥੇ ਹਾਲਤ ਨੂੰ ਗੰਭੀਰ ਵੇਖਦੇ ਹੋਏ ਉਹਨੂੰ ਅਮਨਦੀਪ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਜਦ ਪੁਲਿਸ ਉੱਥੇ ਪੁੱਜੀ ਤਾਂ ਪੁਲਿਸ ਨੇ ਕਿਹਾ ਕਿ ਇਤਲਾਹ ਮਿਲੀ ਸੀ ਅਤੇ ਇਤਲਾਹ 'ਤੇ ਉਹ ਉੱਥੇ ਪੁੱਜੇ ਹਨ ਅਤੇ ਉਸ ਤੋਂ ਬਾਅਦ ਉਹਨੂੰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਜੋ ਵਿਅਕਤੀ ਜ਼ਖਮੀ ਹੋਇਆ ਹੈ, ਉਸ ਨਾਲ ਗੱਲਬਾਤ ਕੀਤੀ ਅਤੇ ਉਸ ਨੇ ਦੱਸਿਆ ਵੀ ਉਹ ਏਸੀਆਂ ਦਾ ਕੰਮ ਕਰਦਾ ਹੈ ਅਤੇ ਆਪਣੇ ਦੋਸਤ ਨਾਲ ਉੱਥੇ ਕੋਈ ਕੰਮ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਉਸ 'ਤੇ ਕਿਹੜਾ ਲੋਕਾਂ ਵੱਲੋਂ ਕਿਉਂ ਹਮਲਾ ਕੀਤਾ ਗਿਆ ਹੈ ਅਤੇ ਉਸ ਨੇ ਇਨਸਾਫ ਦੀ ਮੰਗ ਕੀਤੀ ਹੈ। ਤੁਸੀਂ ਵੇਖੋ ਪੁਲਿਸ ਬਿਆਨ ਲਿਖ ਰਹੀ ਹੈ ਤੇ ਕੀ ਹਾਲਾਤ ਹਨ, ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਮੈਂ ਤਾਂ ਚੀਜ਼ ਦੇ ਅਕਸ਼ੇ ਕਿੱਥੇ ਹੈਗਾ?
ਠੀਕ ਹੈ, ਠੀਕ ਹੈ, ਚਲੋ।
ਅਕਸ਼ੇ ਕਿੱਥੇ ਹੈਗਾ?
ਹੈ ਨਹੀਂ ਗਾ।
ਸਰ, ਕੀ ਨਾਂ ਕੀ ਤੁਹਾਡਾ ਜੀ?
ਰੋਹਤਾਸ।
ਰੋਹਤਾਸ਼, ਤੇ ਪਿਤਾ ਦਾ ਨਾਂ?
ਕੁੰਦਨ ਲਾਲ।
ਕਿੱਥੋਂ ਦੇ ਵਾਸੀ ਹੋ?
ਖਾਟਵਾ ਦੇ।
ਕੀ ਗੱਲ ਕੀ ਹੋਈ, ਕਿੱਥੇ ਲੜਾਈ ਹੋਈ ਹੈ ਤੁਹਾਡੀ ਜੀ?
D A V college ਦੇ।
D A V college ਦੇ ਬਾਹਰ। ਕੀ ਤੁਸੀਂ ਉੱਥੇ ਕੀ ਕੰਮ ਗਏ ਸੀ, ਕਾਹਦਾ ਕੰਮ ਕਰਦੇ ਹੋ?
ਮੈਂ ਏਸ਼ੀਆ ਦਾ ਕੰਮ ਕਰਦਾ ਜੀ।
ਤੇ ਕੀ ਗੱਲ, ਇੰਨੇ ਮੁੰਡੇ ਆ ਵੀਹ ਵੀਹ ਪੱਚੀ ਆ ਕੇ, ਕੀ ਗੱਲ ਕੀ ਹੋਈ ਉਹਨਾਂ ਦੀ?
ਮੈਂ ਤਾਂ ਉਸੇ ਮੇਰੇ ਦੋਸਤ ਦੇ ਨਾਲ ਉੱਥੇ ਜਾ ਕੇ ਖੜਾ ਸੀਗਾ।
ਅੱਛਾ।
ਤੇ ਉੱਥੇ ਉਹ ਪਤਾ ਨਹੀਂ ਕੌਣ ਸੀ, ਸਹਿਜ ਨਾਂ ਦਾ ਮੁੰਡਾ ਸੀ, ਉਹਨੇ ਆ ਕੇ ਕਾਪਾ ਮਾਰਿਆ ਸੀ।
ਕਿੰਨੀਆਂ ਕੁ ਸੱਟਾਂ ਮਾਰੀਆਂ, ਕਿਵੇਂ ਬਚੇ ਤੁਸੀਂ ਉਹਨਾਂ ਤੋਂ?
ਮੈਂ ਡੀਏਵੀ ਦੇ ਕਾਲਜ ਦੇ ਅੰਦਰ ਭੱਜ ਕੇ ਬਚਿਆ ਸੀ।
ਕਿੰਨੇ ਕਿੰਨੇ ਕੁ ਜਣੇ ਸੀ, ਕਿੰਨੇ ਕੁ ਕਾਪੇ ਸੀ ਉਹਨਾਂ ਕੋਲੋਂ ਜੀ?
ਘੱਟੋ ਘੱਟ ਦਸ ਪੰਦਰਾਂ ਪੱਚੀ ਜਣੇ ਸੀਗੇ।
ਜਸਟ ਸਾਨੂੰ ਹੁਣੇ ਇਤਲਾਹ ਮਿਲੀ ਸੀ, ਅਸੀਂ ਡੀਏਵੀ ਕਾਲਜ ਅਸੀਂ ਅਬੋਹਰ ਪਹੁੰਚੇ ਸੀ। ਉੱਥੋਂ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੰਜਰਡ ਬੰਦਾ ਹੋਇਆ, ਲੜਾਈ ਹੋਈ ਸੀ, ਉਹਨੂੰ ਇੱਥੇ ਸਿਵਲ ਹਸਪਤਾਲ ਅਬੋਹਰ ਲੈ ਕੇ ਆਏ ਆ। ਰੋਹਤਾਸ਼ ਨਾਮ ਦਾ ਬੰਦਾ ਜਿਹੜਾ ਰੋਹਤਾਸ਼ son of Kundan Lal, residence of Khatwa, ਇਹ ਇਹਦੇ ਸੱਟ ਵੱਜੀ ਆ ਤੇ ਹੱਥ ਇਹਦੇ ਦੇ ਅ, ਕਾਫੀ ਗਹਿਰੀ ਚੋਟ ਵੱਜੀ ਆ, ਖੂਨ ਵਗ ਰਿਹਾ। ਸਹਿਜ ਨਾਂ ਦਾ ਇੱਕ ਨਾਲ ਨਾਲ ਦਾ ਇਹਦਾ ਨਾਂ- ਦਾ ਲੜਕਾ ਹੈ, ਉਹਨਾਂ ਨਾਲ ਪਹਿਲਾਂ ਕੋਈ ਨਿੱਜੀ ਰੰਜਿਸ਼ ਦੇ ਕਰਕੇ ਉਹਨਾਂ ਨੇ ਹੋਰ ਬੰਦੇ ਲਿਆ ਕੇ, ਨਾਲ ਸਹਿਯੋਗੀ ਲਿਆ ਕੇ ਇਹਦੇ ਸੱਟਾਂ ਮਾਰੀਆਂ। ਡਾਕਟਰ ਸਾਹਿਬ ਸਾਨੂੰ ਐਮਐਲਆਰ ਦਿੰਦੇ ਆ, ਬਣਦੀ ਕਾਰਵਾਈ ਕੀਤੀ ਜਾਵੇਗੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।